ਜਿਹਦੇ ਜਿਹਦੇ ਕੋਲ ਕਾਰਡ ਹੈ, ਮਤਲਬ ਉਹਦੇ ਕੋਲ 10 ਲੱਖ ਰੁਪਇਆ ਹੈ। ਵਧੀਆ ਤੋਂ ਵਧੀਆ ਹਸਪਤਾਲ ਦੇ ਵਿੱਚ ਤੁਸੀਂ ਜਾ ਕੇ ਉਹ ਕਾਰਡ ਲੈ ਕੇ ਜਾਣਾ ਹੈ, ਉਹ ਸਾਰੇ ਕਿਤੇ ਤੁਹਾਡਾ ਚੱਲਣਾ ਹੈ। ਇਹ ਉਹਨਾਂ ਕਾਰਡਾਂ ਦੇ ਵਿੱਚੋਂ ਨਹੀਂ ਹੈਗਾ ਕਿ ਪਹਿਲੋਂ ਪੈਸੇ ਦੇਣੇ ਪੈਣਗੇ, ਫਿਰ ਜਿਹੜੇ ਹੈ ਤੁਹਾਨੂੰ ਪੈਸੇ ਮਿਲਣਗੇ। ਨਹੀਂ, ਇਹ ਕਾਰਡ ਤੁਹਾਡੇ ਕੋਲ ਹੈ, ਤੁਸੀਂ ਹਸਪਤਾਲ 'ਚ ਜਾਓ, 10 ਲੱਖ ਤੱਕ ਦਾ ਆਪਣਾ ਇਲਾਜ ਜਿਹੜਾ ਮਰਜ਼ੀ ਹੈ ਉਹ ਫ੍ਰੀ ਕਰਵਾਓ। ਐਡੀ ਵੱਡੀ ਸਹੂਲਤ ਜਿਹੜੀ ਉਹ ਸਰਕਾਰ ਦੇ ਰਹੀ ਹੈ। ਇਸ ਕਰਕੇ ਦੇ ਰਹੀ ਹੈ ਕਿਉਂਕਿ ਆਮ ਆਦਮੀ ਪਾਰਟੀ ਆਮ ਲੋਕਾਂ ਦਾ ਸੋਚਦੀ ਹੈ। ਇੱਥੇ ਕੋਈ ਸਾਡੀ ਆਮ ਆਦਮੀ ਪਾਰਟੀ ਦੇ ਵਿੱਚ ਨਾ ਤੇ ਟਿਕਟਾਂ ਪੈਸੇ ਲੈ ਕੇ ਦਿੱਤੀਆਂ ਜਾਂਦੀਆਂ ਨੇ, ਨਾ ਚੇਅਰਮੈਨੀਆਂ ਪੈਸੇ ਲੈ ਕੇ ਦਿੱਤੀਆਂ ਜਾਂਦੀਆਂ, ਆਮ ਲੋਕਾਂ ਨੂੰ ਚੁੱਕਦੇ ਆ। ਅੱਜ ਤੱਕ ਕਿਸੇ ਸਰਕਾਰ ਨੇ ਇਹ ਨਹੀਂ ਕੀਤਾ। ਆਮ ਲੋਕਾਂ ਵਾਸਤੇ ਕਿੱਥੇ ਕੀਤਾ ਹੈ, ਕਿੱਥੇ ਸੋਚਦੇ ਹੈ? ਨਹੀਂ ਤੇ ਤੁਸੀਂ ਇਹ ਸੋਚੋ, ਇਹ ਮਾਤਾ ਵਿਚਾਰੀ ਕਿੰਨੇ ਸਾਲ ਹੋ ਗਏ ਹੈ, ਹਨਾ? ਇੰਦਰਾ ਗਾਂਧੀ ਦੇ ਟਾਈਮ ਤੇ ਕਹਿੰਦੇ ਕਿ ਬੰਬ ਡਿੱਗਾ ਸੀਗਾ, ਉਦੋਂ ਦਾ ਇਹਨਾਂ ਦਾ ਵਿਚਾਰਿਆਂ ਦਾ ਪੈਰ ਚਲੇ ਗਿਆ ਹੈ। ਜੇ ਉਦੋਂ ਦੀ ਕਿਸੇ ਸਰਕਾਰ ਨੇ ਇਹੋ ਜਿਹਾ ਕੋਈ ਕੰਮ ਕੀਤਾ ਹੁੰਦਾ, ਅੱਜ ਕਿੰਨੇ ਲੋਕੀ ਜਿਹੜੇ ਹੈ ਇਲਾਜ ਦੇ ਹੱਥੋਂ ਮਰ ਗਏ ਹੈ, ਇਲਾਜ ਹੱਥੋਂ ਤੁਰੇ ਫਿਰਦੇ ਹੈ। ਇਹਨਾਂ ਦੀ ਕਿੰਨੇ ਸੁਣਨੀ ਹੈ ਵਿਚਾਰਿਆਂ ਦੀ? ਕਿਸੇ ਨੂੰ ਕੈਂਸਰ ਹੈ, ਕਿਸੇ ਦੇ ਪੱਥਰੀ ਹੈ, ਕਿਸੇ ਦੇ ਪਤਾ ਨਹੀਂ ਕੀ ਕੀ ਹੈ, ਉਹ ਰਸੌਲੀਆਂ ਦੇ ਆਪਰੇਸ਼ਨ ਕਰਵਾਉਣੇ ਹੈ। ਬੜੇ ਲੋਕੀ ਆਉਂਦੇ ਆ ਮੇਰੇ ਕੋਲ ਵੀ, ਪਰ ਇੰਨੇ ਪੈਸੇ ਕੋਈ ਬੰਦਾ ਆਪਣੇ ਕੋਲੋਂ ਵੀ ਕਿੱਥੋਂ ਦੇ ਦੂਗਾ? ਜੇ ਸਰਕਾਰ ਕਾਰਡ ਬਣਾਉਂਦੀ ਪਈ, ਉਹਦੇ ਨਾਲ ਤੁਹਾਡਾ ਫਾਇਦਾ ਹੋਊਗਾ। ਤੁਸੀਂ ਸਾਰਿਆਂ ਨੂੰ ਜਾ ਕੇ ਦੱਸੋ।
ਤੁਹਾਨੂੰ ਪੰਜਾਬ ਸਰਕਾਰ ਦਾ ਇਹ ਫੈਸਲਾ ਕਿਹੋ ਜਿਹਾ ਲੱਗਿਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਅਤੇ ਤੁਹਾਨੂੰ ਕਿੰਨਾ ਕੁ ਯਕੀਨ ਹੈ ਕਿ ਪੰਜਾਬ ਦੇ ਵਿੱਚ 10 ਲੱਖ ਰੁਪਏ ਤੱਕ ਮੁਫਤ ਇਲਾਜ ਹੋਵੇਗਾ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ।